ਬਿਲਕੁਲ ਠੀਕ ਠਾਕ ਹੋਵੋਗੇ, ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬਹੁਤ ਹੀ ਆਨੰਦ ਦੇ ਨਾਲ ਰਹਿ ਰਹੇ ਹੋਵੋਗੇ। ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ। ਸੋ ਅੱਜ ਫਿਰ ਆਪਾਂ ਲਾਈਵ ਹੋਏ ਹਾਂ। ਸੋ ਲਾਈਵ ਹੋਣ ਦਾ ਕਾਰਨ, ਲਾਈਵ ਦੇ ਵਿੱਚ ਆਪਾਂ ਬਹੁਤ ਹੀ ਸੋਹਣੀਆਂ ਗੱਲਾਂ ਬਾਤਾਂ ਕਰਾਂਗੇ, ਇੱਕ ਬੁੱਕ ਬਾਰੇ ਰਿਵਿਊ ਕਰਨ ਜਾ ਰਹੇ ਹਾਂ, ਜਿਹੜੀਆਂ ਕਿ ਜਿਵੇਂ ਪਿਛਲੀ ਬੁੱਕ ਨੂੰ ਤੁਸੀਂ ਬਹੁਤ ਪਿਆਰ ਦਿੱਤਾ, Live stream ਨੂੰ, ਜਿਹਦੇ ਵਿੱਚ ਆਪਾਂ ਜੂਨ ਉੱਨੀ ਸੌ ਚੁਰਾਸੀ ਦਾ ਇੱਕ ਅਣਡਿੱਠੀ ਦਾਸਤਾਂ ਬੁੱਕ ਬਾਰੇ ਦੱਸਿਆ ਸੀ, ਜਿਹਦੇ ਬਾਰੇ ਤੁਹਾਨੂੰ ਦੱਸਿਆ ਸੀ ਵੀ ਜੇਕਰ ਤੁਸੀਂ ਡਿਟੇਲ ਦੇ ਨਾਲ ਵੀ ਜੇ ਵੀਡੀਓ ਚਾਹੁੰਦੇ ਹੋ ਤਾਂ ਆਪਾਂ ਡਿਟੇਲ ਦੇ ਨਾਲ ਵੀ ਵੀਡੀਓ ਬਣਾ ਸਕਦੇ ਹਾਂ। ਸੋ ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ। ਇੱਕ ਬਹੁਤ ਹੀ ਪਿਆਰੀ ਜਿਹੀ ਕਿਤਾਬ ਆ, ਜਿਹੜੀ ਕਿ ਮੇਰੀ ਤਾਂ ਪਰਸਨਲੀ ਬਹੁਤ ਹੀ ਫੇਵਰੇਟ ਆ, ਜਿਹਦੇ ਵਿੱਚ ਬਹੁਤ ਹੀ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਨੇ ਤੇ ਬਹੁਤ ਛੋਟੀਆਂ-ਛੋਟੀਆਂ ਕਹਾਣੀਆਂ ਨੇ, ਪਰ ਉਹਨਾਂ ਦੇ ਵਿਚਲੇ ਤੱਤ ਉਹ ਬਹੁਤ ਵਧੀਆ ਨੇ। ਯਾਨੀ ਕਿ ਜੇ ਆਪਾਂ ਜਿਵੇਂ ਆ ਪੰਜਾਬੀ ਦੀ ਕਹਾਵਤ ਆ ਵੀ ਗਾਗਰ ਦੇ ਵਿੱਚ ਸਾਗਰ ਭਰ ਦੇਣਾ, ਤੇ ਇਹ ਜੇ ਮੈਂ ਕਹਾਂ ਵੀ ਇਹ ਕਿਤਾਬ ਗਾਗਰ ਦੇ ਵਿੱਚ ਸਾਗਰ ਭਰਨ ਵਾਲੀ ਗੱਲ ਆ, ਵੀ ਬਹੁਤ ਵੱਡੀ ਚੀਜ਼ ਨੂੰ ਛੋਟੇ ਸ਼ਬਦਾਂ ਦੇ ਵਿੱਚ ਬਹੁਤ ਹੀ ਐਫੀਸ਼ੀਐਂਟਲੀ ਪੇਸ਼ ਕਰ ਦੇਣਾ, ਇਹ ਖੂਬੀ ਕਿਸੇ ਕਿਸੇ ਵਿਰਲੇ ਲੇਖਕ ਦੇ ਵਿੱਚ ਹੁੰਦੀ ਆ। ਤੇ ਤੁਹਾਨੂੰ ਇਹ ਜਾਣ ਕੇ ਵੀ ਬਹੁਤ ਖੁਸ਼ੀ ਹੋਵੇਗੀ ਕਿ ਉਹ ਲੇਖਕ ਆਪਣੇ ਜ਼ਿਲ੍ਹੇ ਦੇ ਹੀ ਨੇ, ਪਿੰਡ ਬਰੀਵਾਲਾ ਦੇ ਰਹਿਣ ਵਾਲੇ ਨੇ, ਤੀਰਥ ਸਿੰਘ ਕਮਲ, ਜਿਨ੍ਹਾਂ ਦੀ ਲਿਖੀ ਹੋਈ ਉਸ ਬੁੱਕ ਦੇ ਬਾਰੇ ਮੈਂ ਜ਼ਿਕਰ ਕਰਨ ਜਾ ਰਿਹਾ। ਉਹ ਤੋਂ ਪਹਿਲਾਂ ਆਪਾਂ ਦੋ ਚਾਰ ਮਿੰਟ ਹੋਰ ਗੱਲਾਂ ਇਸ ਨਾਲ ਰਿਲੇਟਡ ਹੀ ਕਰਦੇ ਹਾਂ ਵੀ ਕਹਾਣੀਆਂ, ਬੁੱਕਸ ਪੜ੍ਹਨ ਦਾ ਜਿਹੜਾ ਸ਼ੌਂਕ ਆ, ਜੇ ਉਹ ਆਪਾਂ ਰੱਖਦੇ ਹਾਂ ਤੇ ਬੁੱਕਸ ਸਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦਿੰਦੀਆਂ, ਕਿਉਂਕਿ ਤੁਸੀਂ ਆਮ ਹੀ ਸੁਣਿਆ ਹੋਊਗਾ ਕਿ ਜਿਹੜੇ ਕਿਤਾਬਾਂ ਨੂੰ ਆਪਣਾ ਦੋਸਤ ਬਣਾ ਲੈਂਦੇ ਆ, ਉਹ ਕਦੇ ਵੀ ਜ਼ਿੰਦਗੀ 'ਚ ਇਕੱਲੇ ਨਹੀਂ ਰਹਿੰਦੇ। ਸੋ ਕਿਤਾਬਾਂ ਜੇ ਸਾਡੇ ਦੋਸਤ ਬਣ ਜਾਣ, ਕਿਤਾਬਾਂ ਜੇ ਸਾਡੀਆਂ ਮਿੱਤਰ ਬਣ ਜਾਣ, ਜੇ ਸਾਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਬਣ ਜਾਵੇ, ਤਾਂ ਇਹਦੇ ਨਾਲ ਅਸੀਂ ਕਦੇ ਵੀ ਇਕੱਲਾ ਫੀਲ ਨਹੀਂ ਕਰਦੇ, ਕਿਉਂਕਿ ਕਿਤਾਬਾਂ ਦੇ ਵਿੱਚ ਗਿਆਨ ਤਾਂ ਮਿਲਦਾ ਹੀ ਆ, ਪਰ ਜਦੋਂ ਅਸੀਂ ਉਸ ਵਿਅਕਤੀ ਦੀ ਲਿਖੀ ਹੋਈ ਕਿਸੇ ਕਹਾਣੀ ਨੂੰ ਪੜ੍ਹ ਰਹੇ ਹਾਂ, ਕਿਸੇ ਮਹਾਂਪੁਰਸ਼ ਦੀ ਜੀਵਨੀ ਨੂੰ ਪੜ੍ਹ ਰਹੇ ਹਾਂ, ਕਿਸੇ ਸਾਧੂ ਸੰਤ ਬਾਰੇ ਪੜ੍ਹ ਰਹੇ ਹਾਂ, ਤਾਂ ਅਸੀਂ ਉਹਦੀ ਇਨਡਾਇਰੈਕਟ ਵੇ ਦੇ ਨਾਲ ਸੰਗਤ ਹੀ ਕਰ ਰਹੇ ਹਾਂ, ਜਿਹਨੂੰ ਸਤਿਗੁਰੂ ਜੀ ਕਹਿੰਦੇ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹੋ। ਸੋ ਕਹਿਣ ਤੋਂ ਭਾਵ ਇਹ ਕੀ ਆ ਵੀ ਲਾਈਵ ਦੇ ਵਿੱਚ ਵੀ ਜੇ ਆਪਾਂ ਕੋਈ ਗਿਆਨ ਵਾਲੀ ਗੱਲ ਨਹੀਂ ਕਰ ਰਹੇ ਤਾਂ ਉਹ ਲਾਈਵ ਹੋਣ ਦਾ ਵੀ ਮੇਰੇ ਅਕੋਰਡਿੰਗ ਕੋਈ ਮਤਲਬ ਨਹੀਂ, ਵੀ ਜੇ ਆਪਾਂ ਵੈਸੇ ਹੀ ਬੈਠੇ ਰਹਿਣਾ। ਹਾਂ, ਤੁਸੀਂ ਆਪਣਾ ਰਿਪਲਾਈ ਜ਼ਰੂਰ ਇਹਦੇ ਵਿੱਚ ਦੱਸਿਆ ਕਰੋ, ਆਪਦੀਆਂ ਚੀਜ਼ਾਂ ਨੂੰ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ ਤੁਸੀਂ।